ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜਾਂ ਪਿੰਡ ਆਦਮਪੁਰਾ ਤੋਂ ਬਣਾ ਰਹੇ ਆ, ਤੇ ਇੱਕ ਵੇਚਣ ਲਈ ਦੂਜੇ ਸੂਏ ਝੋਟੀ ਆਈ ਆ ਤੇ ਬਹੁਤ ਸੋਹਣੀ ਸੁਨੱਖੀ ਝੋਟੀ ਆ, ਤੁਸੀਂ ਦੇਖ ਸਕਦੇ ਹੋ। ਪਰ ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਨੂੰ ਕਰ ਲਓ ਆਲ ਤੇ ਸੈੱਟ, ਵੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ। ਤੇ ਜਿਹੜੀ ਇਹ ਝੋਟੀ ਸੂਣ ਵਾਲੀ ਤੁਹਾਨੂੰ ਵਿਖਾਉਂਦੇ ਆ ਪ੍ਰੋਪਰ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਇਹਦੀ ਫੇਸ ਕੁਆਲਿਟੀ ਵਿਖਾਉਂਦੇ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣਾ ਸਿੰਗ ਲੱਗਿਆ ਹੋਇਆ, ਰਿੰਗ ਵਾਲਾ ਸਿੰਗ ਆ, ਛੋਟਾ ਸਿੰਗ ਆ ਤੇ ਬਹੁਤ ਸੋਹਣਾ ਵੀ ਇਹਦਾ ਫੇਸ ਕੁਆਲਿਟੀ ਆ। ਤੇ ਕੰਨ ਜੇ ਟੈਗ ਪਿਆ ਹੋਇਆ ਤੇ ਇਹਦੀ ਪ੍ਰੋਪਰ ਡਿਟੇਲ ਨੂੰ ਦਰਸਾਉਂਦਾ ਆ। ਇਹ ਜਿਹੜੇ ਰਿਕਾਰਡ ਹੈ ਸਰਕਾਰੀ ਹਸਪਤਾਲਾਂ ਵਿੱਚ ਦਰਜ ਹੋਏ ਹੁੰਦੇ ਆ, ਜਿਹੜੇ ਕੰਨਾਂ ਦੇ ਵਿੱਚ ਇਹ ਟੈਗ ਪਾਏ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਬਾਡੀ ਸਟਰਕਚਰ ਇਹਦਾ ਅੱਗੇ ਤੋਂ ਤੁਹਾਨੂੰ ਵਿਖਾ ਰਹੇ ਹਾਂ, ਬੈਕ ਤੋਂ ਤੁਹਾਨੂੰ ਵਿਖਾਵਾਂਗੇ ਕਾਫੀ ਵੀਡੀਓ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਥਣਾਂ 'ਚ ਕਾਫੀ ਸਪੇਸ ਆ, ਅਗਲੇ ਪਾਸੇ ਤੋਂ ਵੀ ਤੇ ਪਿੱਛੋਂ ਤੋਂ ਵੀ। ਇਹ 'ਚ ਥੋੜ੍ਹਾ ਜਿਹਾ ਥਣ ਮਗਰਲਾ ਵੱਡਾ ਵਿਖਾਉਂਦੀ ਆ। ਇਹਦੇ ਬਾਰੇ ਬਾਈ ਤੋਂ ਪੁੱਛਦੇ ਵੀ ਵੱਡਾ ਥਣ ਕਿਉਂ ਵਿਖਾ ਰਹੀ ਆ। ਤੇ ਜੇ ਪੱਠ ਪੁੱਠ ਦੀ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਹੋ ਵੀ ਕਾਫੀ ਪਿੱਠਾ ਦਾ ਚੌੜਾ ਆ ਤੇ ਝੋਟੀ ਦੀ ਲੰਬਾਈ ਵੀ ਚੰਗੀ ਆ। ਮੀਡੀਅਮ ਸਾਈਜ਼ ਦੀ ਝੋਟੀ ਆ, ਨਾ ਹੀ ਬਾਹਲਾ ਕੱਦ ਕਾਠ ਉੱਚਾ ਤੇ ਨਾ ਹੀ ਬਾਹਲੀ ਮਧਰੀ ਆ। ਮੀਡੀਅਮ ਸਾਈਜ਼ ਦੀ ਝੋਟੀ ਆ ਤੇ ਚੰਗਾ ਦੁੱਧ ਦੇ ਸਕਦੀ ਸੇਵਾ ਦੇ ਸਿਰ ਤੇ। ਤੇ ਆਹ ਤੁਸੀਂ ਵੇਖੋ ਜੀ, ਬੈਕ ਤੋਂ ਦੇਖ ਸਕਦੇ ਹੋ, ਪਿੱਠ ਪੁੜਾ ਬਹੁਤ ਬਹੁਤ ਚੰਗਾ ਲੱਗਿਆ ਹੋਇਆ ਇਹਦੇ। ਇਹ PLDB ਦੇ ਸਰਕਾਰੀ ਸੀਮਨ ਚੋਂ ਆ, ਪਰ ਸੀਮਨ ਦਾ ਨੰਬਰ ਦਾ ਨਹੀਂ ਪਤਾ ਵੀ ਕਿਹੜੇ ਚੋਂ ਆ। ਤੇ ਬੈਕ ਤੋਂ ਵੀ ਤੁਸੀਂ ਲੇਵਾ ਦੇਖ ਸਕਦੇ ਹੋ ਵੀ ਕਾਫੀ ਚੌੜਾ ਲੇਵਾ ਬਣਾਊਗੀ ਜੀ, ਕਾਫੀ ਲੇਵੇ 'ਚ ਢਿੱਲਾਂ ਪਈਆਂ। ਤੇ ਜੇ ਪੁੜਿਆਂ ਤੋਂ ਵੇਖਿਆ ਜਾਵੇ ਤੇ ਪੁੜਿਆਂ ਤੋਂ ਇੰਝ ਲੱਗਦਾ ਵੀ ਜੀ ਦਿਨ ਕਾਫੀ ਲੈ ਸਕਦੀ ਹੈ ਜੀ। ਕੋਈ ਪੁੜੇ ਪਾੜੇ ਨੇ ਢਾਲੇ ਨਹੀਂਗੇ, ਬਿਲਕੁਲ ਨਾਰਮਲ ਤੇ ਪੱਧਰ ਹੀ ਪੁੜਿਆ ਜੀ, ਤੁਸੀਂ ਦੇਖ ਸਕਦੇ ਹੋ। ਦਿਨ ਲਊਗੀ ਹੈ ਜੀ ਸੂਣ ਦੇ ਵਿੱਚ ਜੀ। ਹਾਂਜੀ, ਤੁਸੀਂ ਇੱਕ ਵਾਰੀ ਤੋਰਿਓ ਜੀ, ਤੁਹਾਡੇ ਨਾਲ ਬਾਕੀ ਗੱਲਬਾਤ ਬਾਅਦ ਚ ਕਰਦੇ ਆ ਵੀਰੋ। ਤੇ ਝੋਟੀ ਤੁਹਾਨੂੰ ਤੋਰ ਕੇ ਵਿਖਾਉਣੇ ਆ ਤੇ ਤੁਸੀਂ ਤੋਰ ਤੋਂ ਜੱਜਮੈਂਟ ਵੀ ਕਰਨੀ ਆ ਤੇ ਅੰਦਾਜ਼ਾ ਵੀ ਲਾਉਣਾ ਆ। ਝੋਟੀ ਹੋਰ ਵੀ ਚੰਗਾ ਲੇਵਾ, ਬਹੁਤ ਚੌੜੀ ਝੋਟੀ ਆ, ਦੇਖ ਸਕਦੇ ਹੋ। ਜਿਹੜੇ ਵੀਰਾਂ ਨੇ ਲੈਣੀ ਹੈ, ਤੁਸੀਂ ਆਪਣੀ ਜੱਜਮੈਂਟ ਕਰਕੇ ਖਰੀਦਣੀ ਆ। ਤਾਂ ਮੋੜ ਲਓ ਪਿੱਛੇ ਜੀ, ਪਿੱਛੇ ਮੋੜ ਲਿਓ। ਲਓ ਜੀ, ਤੋਰ ਤੂਰ ਤੁਸੀਂ ਪਰਖ ਸਕਦੇ ਹੋ, ਬਹੁਤ ਸ਼ਾਨਦਾਰ ਤੋਰ ਆ, ਪੈਰ 'ਚ ਪੈਰ ਪਾ ਕੇ ਚੱਲਦੀ ਝੋਟੀ। ਤੇ ਬਾਈ ਨਾਲ ਸਾਡੀ ਪ੍ਰੋਪਰ ਗੱਲਬਾਤ ਵੀ ਕਰਾਉਣੀ ਆ ਵੀ ਇਹਦਾ ਕੀ ਮੁੱਲ ਇਹ ਮੰਗਦੇ ਆ ਤੇ ਇਹਦੀ ਕਿਹੜੇ ਟੀਕੇ ਤੋਂ ਗੱਭਣ ਆ, ਕੀ ਕੁਛ ਇਹਦਾ ਪ੍ਰੋਪਰ ਰਿਕਾਰਡ ਆ। ਹਾਂਜੀ ਬਾਈ ਜੀ, ਤੁਹਾਡਾ ਸ਼ੁਭ ਨੇਮ ਕੀ ਹੈ ਜੀ?
ਜਸਪਾਲ ਸਿੰਘ ਹੈ ਜੀ।
ਤੇ ਪਿੰਡ ਆਪਣਾ ਆਦਮਪੁਰਾ ਜੀ?
ਆਦਮਪੁਰਾ ਜੀ।
ਤੇ ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ ਤੋਂ ਇਹ ਵੀਡੀਓ ਬਣਾ ਰਹੇ ਆ।
ਹਾਂਜੀ।
ਤੇ ਇੱਕ ਮੱਝ ਨੇ ਦੁੱਧ ਆਪਣੇ ਕੋਲ ਪਹਿਲੇ ਸੂਏ ਕਿੰਨਾ ਦਿੱਤਾ ਝੋਟੀ ਨੇ ਜੀ?
10 ਲੀਟਰ ਦਿੱਤਾ ਜੀ।
ਇਹ 10 ਕਿਲੋ ਦਿੱਤਾ ਜੀ?
ਹਾਂਜੀ।
ਯਾਨੀ ਕਿ ਫਿਰ ਦੂਜੇ ਸੂਏ ਤਾਂ ਐ ਤੋਂ 12 ਤੋਂ 13 ਕਿਲੋ ਦੀ ਉਮੀਦ ਹੋਊਗੀ ਜੀ?
12-13 ਦੀ ਹੈਗੀ ਹੈ ਜੀ ਉਮੀਦ।
ਉਮੀਦ ਹੈ ਕਿ 12-13 ਕਿਲੋ ਖੁੱਲ੍ਹਾ ਦੇ ਸਕਦੀ ਹੈ ਜੀ।
ਹਾਂਜੀ, ਹਾਂਜੀ।
ਕਿਉਂਕਿ ਬਿੱਡ ਬਾਡੀ ਦੀ ਕਾਫੀ ਖੁੱਲ੍ਹੀ ਆ।
ਹਾਂਜੀ।
ਤੇ ਚੌੜੀ ਝੋਟੀ ਪੂਰੀ ਰਾਜੀ ਝੋਟੀ ਆ ਤੇ 12-13 ਕਿਲੋ ਦੁੱਧ ਨੂੰ ਨਾਰਮਲ ਦੇਣਾ ਚਾਹੀਦਾ ਜੀ।
ਤੇ ਦੰਦੋਂ ਕਿੰਨੇ ਆ ਜੀ ਇਹ?
ਇਹ 6 ਦੰਦ ਹੀ ਹੈ ਜੀ।
ਲਓ ਜੀ ਦੋਸਤੋ, ਇਹ ਗਾਲੀ ਕਰ ਰਹੀ ਆ ਤੇ ਤੁਸੀਂ ਦੇਖ ਸਕਦੇ ਜੇ ਗਾਲੀ ਦੇ ਵਿੱਚ ਜੇ ਵਿਖਾ ਤੁਹਾਨੂੰ ਵਿਖਾ ਦੇ ਤਾਂ। ਲਓ ਜੀ, ਦੰਦ ਪ੍ਰੋਪਰ ਖੜਾ ਦਿਸ ਵੀ ਰਿਹਾ ਜੀ। ਜਿਹੜੀ ਝੋਟੀ ਆਪਣੀ ਆ ਸੂਣ ਵਾਲੀ ਆ, ਤੇ ਇਹ ਝੋਟੀ ਆਪ ਕਿਹੜੇ ਸੀਮਨ ਦੀ ਹੈ ਜੀ ਇਹ?
ਆਪ ਸਰਕਾਰੀ ਦੀ ਹੈ ਜੀ।
ਅੱਛਾ, ਆਪ ਸਰਕਾਰੀ ਸੀਮਨ ਦੀ ਹੈ।
ਹਾਂਜੀ।
ਤੇ ਅੱਗੋਂ ਕਿਹੜਾ ਸੀਮਨ ਲੱਗਿਆ ਇਹਦੇ?
ਗੱਬਰ ਜੀ।
ਅੱਛਾ, HSB ਦੇ ਗੱਬਰ ਬੁੱਲ ਤੋਂ ਗੱਭਣ ਹੈ ਜੀ।
ਹਾਂਜੀ।
ਥਣ ਵਿਖਾ ਰਹੀ ਆ ਲੰਮਾ।
ਹਾਂਜੀ।
ਇਹਦਾ ਕੀ ਕਾਰਨ ਹੈ ਜੀ?
ਇਹ ਜੀ ਪਹਿਲਾਂ ਤੋਂ ਇਹਦਾ ਵੱਡਾ ਵਾ।
ਅੱਛਾ ਜੀ, ਵੱਡਾ ਕਾਰਨ। ਇੱਕ ਤਾਂ ਮੰਨ ਲਓ ਹੁੰਦਾ ਵੀ ਜਿਵੇਂ ਮੰਨ ਲਓ ਪਹਿਲੇ ਸੂਏ ਕੋਈ ਥਣ ਖਰਾਬ ਹੋ ਗਿਆ ਤਾਂ ਵੱਡਾ ਹੋ ਗਿਆ।
ਹਾਂਜੀ।
ਇੱਕ ਜਮਾਂਦਰੂ ਹੁੰਦਾ ਆ।
ਇਹ ਜਮਾਂਦਰੂ ਹੀ ਹੈ ਜੀ ਪਹਿਲਾਂ ਤੋਂ ਹੀ।
ਅੱਛਾ ਜੀ, ਪਹਿਲਾਂ ਜਮਾਂਦਰੂ ਹੀ ਹੈ ਜੀ।
ਪਹਿਲਾਂ ਤੋਂ ਹੀ, ਹਾਂਜੀ।
ਅੱਛਾ, ਤੇ ਦੁੱਧ ਚ ਬਰੋਬਰੀ ਹੋਊਗਾ ਜੀ?
ਦੁੱਧ ਬਰੋਬਰ ਹੈ ਜਮਾਂ ਜੀ।
ਅੱਛਾ, ਕੋਈ ਘੱਟ ਵੱਧ ਨਹੀਂ ਗਈ?
ਨਾ ਨਾ, ਕੋਈ ਘੱਟ ਵੱਧ ਨਹੀਂ।
ਲਓ ਜੀ, ਤੁਹਾਨੂੰ ਥੋੜਾ ਜਿਹਾ ਨੇੜੋਂ ਵਿਖਾ ਦਿੰਨੇ ਆ ਤੇ ਦੁੱਧ ਬਰੋਬਰ ਦੱਸਦੇ ਆ। ਉਂਝ ਲੇਵਾ ਉੱਪਰੋਂ ਬਰੋਬਰ ਆ, ਜੇ ਕੋਈ ਹੋਰ ਨੁਕਸ ਹੋਵੇ ਨਾ ਤੇ ਲੇਵਾ ਉੱਪਰ ਤੋਂ ਵੀ ਪ੍ਰੋਪਰ ਲੇਵਾ ਸਹੀ ਨਹੀਂ ਹੁੰਦਾ ਹੈਗਾ, ਉਹ ਵੀ ਵੱਧ ਘੱਟ ਚ ਹੁੰਦਾ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਵੀਡੀਓ ਆ, ਇੱਕ ਨਾਰਮਲ ਪਰਿਵਾਰ ਚੋਂ ਤੇ ਇੱਕ ਨਾਰਮਲ ਕੰਮ ਕਰਨ ਵਾਲੇ ਵੀਰ ਆ ਇਹ, ਤੇ ਲੋਕਲ ਘਰ ਚੋਂ ਬਣਾਈ ਆ, ਘਰੇਲੂ ਦਾ ਕੰਮ ਇਹਨਾਂ ਦਾ ਪਸ਼ੂਆਂ ਦਾ, ਕੋਈ ਵਪਾਰ ਦਾ ਕੰਮ ਨਹੀਂ ਗਾ। ਇਹਦਾ ਮੁੱਲ ਬਾੜੀ ਕੀ ਕਰਦੇ ਤਾ ਜੀ?
ਮੁੱਲ ਇਹਦਾ ਜੀ 1,20,000 ਰੁਪਏ ਕਰਦੇ।
ਅੱਛਾ, 1,20,000 ਰੁਪਿਆ ਬਾਈ ਨੇ ਮੁੱਲ ਰੱਖਿਆ ਜੀ। ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
94631 73880।
94631 73 880 ਜੀ।
880। ਹਾਂਜੀ।
ਲਓ ਜੀ ਦੋਸਤੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਤੋਂ ਇਹ ਮੱਝ ਖਰੀਦ ਸਕਦੇ ਹੋ। ਧੰਨਵਾਦ ਜੀ।